ਸੜਿਓ ਬਾਹਰ ਤੋਂ ਆ ਕੇ ਉਰੇ ਪੰਜਾਬ ਦੇ ਵਿੱਚ ਗੰਦ ਪਾਇਆ ਓਏ ਅਭੀ ਤੇ ਨਖੇਲਾ ਉੜੇਗੀ 40000 ਰੁਪਏ ਜੋ ਆਪਕੋ ਇਸ ਨੇ ਪਵਾਤ ਪਿੰਡ ਸੇ ਚੋਰੀ ਕੀਤੀ ਹੈ ਆਪ ਇਸकी मां ਹੋ ਇਸਕੇ ਸਾਥ ਰਲਾਈ ਹੋਈ ਹੋ ਪੈਸੇ ਪਕੜਾਓ ਹਾਉ ਮੁੰਡਾ ਕਹਿ ਰਿਹਾ ਸੀ ਕਿ ਇਹ ਬੈੱਡ ਦੇ ਥੱਲੇ ਪਾਇਆ ਦੇਖਿਆ ਪਾਇਆ ਗਿਣਤੀ ਮਾਰੋ ਪੈਸੇ ਨਹੀਂ ਜਲਦੀ ਫਟਾਫਟ ਜਲਦੀ ਦਿਓ ਪੈਸੇ ਤੁਸੀਂ ਗੰਦ ਪਾਇਆ ਬਾਹਰ ਤੋਂ ਆ ਕੇ ਉਰੇ ਪੰਜਾਬ ਦੇ ਵਿੱਚ ਆ ਮੁੰਡਾ ਬਾਈ ਚੋਰ ਆ ਜਿਰਕਪੁਰ ਵਾਲਿਓ ਪਛਾਣ ਕਰ ਲੋ ਇਹਦੀ ਮੁੰਡੇ ਦੀ ਇਹ ਮੁੰਡੇ ਜੀ ਤੁਸੀਂ ਪਛਾਣ ਕਰ ਲੋ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੇ ਆ ਆ ਮਾਵਾ ਭੈਣਾ ਇਹਨਾਂ ਦੀ ਸਾਰੀਆਂ ਨਾਲ ਰਲੀਆਂ ਹੋਈਆਂ ਛੋਟਾ ਬੱਚਾ ਹੈ ਸਰ ਰਲੀਆਂ ਹੋਈਆਂ ਠੀਕ ਆ ਪੈਸੇ ਦਿਓ ਜਲਦੀ ਕਢ ਕੇ ਬੇਟੇ ਦੇ ਨੀਚੇ ਸੀ ਆ ਇੱਕ ਮਿੰਟ ਬੱਚਾ ਉਹ ਬੱਚੇ ਨੂੰ ਛੱਡੋ ਯਾਰ ਤੁਸੀਂ ਯਾਰ 40000 ਰੁਪਏ ਕਢਾ ਲਓ ਪੈਸੇ ਕਢਾ ਲਓ ਹਮਾਰੇ ਹੱਕ ਹਲਾਲ ਦੀ ਕਮਾਈ ਹੈ ਇਹ ਜਾਨ ਕੇ ਨੀਚੇ ਤਾਂ ਐਸੀ ਕੋਈ ਬਾਤ ਨਾ ਪੈਸੇ ਦਿਓ ਕਹਾਂ ਭਾਈ ਸਾਹਿਬ ਉਹ ਮੇਰੀ ਗੱਲ ਸੁਣ ਇਹਨੂੰ ਇਹਨੂੰ ਚੱਕ ਗੱਦੇ ਨੂੰ ਗੱਦੇ ਨੂੰ ਚੱਕ پیسے جلدی دے دے پیسے پیسے جلدی دے دے پیسے کہاں پیسے اکران تھانے میں تھا پیسے پیسے بتاؤ کہاں پیسے پیسے کہاں ہے کس کو پکڑائے تھے پیسے تو نے ਆਓ ਕਿਤੇ ਕਹਿੰਦੇ ਇਸ ਦੇ ਕੋਲ ਸਟੈਂਡਰ ਪੈਸੇ ਦੋ ਅਰੇ ਲੜਕੀ ਹਮੇ ਸਾਥ ਮੇਂ ਜਾਹ ਰਹੀ ᱛੀ ਲੜਕੀ ਦੋ ਜਣੇ ਦੇ ਨਾਲ ਜਾਓ ਪੈਸੇ ਲੈ ਕੇ ਆਓ ਸਾਰੇ ਚੱਲਦੇ ਆ ਚੱਲ ਚੱਲਾ ਆ ਜਾ ਆ ਜਾ ਆ ਜਾ ਲੜਕੀ ਇਧਰ ਪਕੜਾ ਬੱਚੇ ਕੋਲੋਂ ਪਕੜਾ ਲਓ ਇੰਝ ਲੈ ਚੱਲੋ ਸਾਥ ਮੇਂ ਚੱਲੋ ਆਓ ਜਾ ਇਹਨੂੰ ਫੜਨ ਵਾਲਾ ਮੜਾ ਬਾਹ ਤੋਂ ਇਹਨੂੰ ਇਹਨੂੰ ਗਾਂ ਤੇ ਫੜੋ ਉਹ ਯਾਰ ਉਹ ਮਿੱਤਰੂ ਰਾ ਇਨੂੰ ਬਾਅਦ ਤੇ ਫੜੋ ਯਾਰ ਜਿਵੇਂ ਬੜੇ ਪੈਸੇ ਚਲ ਮੈਂ ਫੇਰ ਸਾਹਮਣੇ ਚੱਲ ਕੇ ਨੂੰ ਚੱਲ ਹਾਂ ਇਹੇ ਹੀ ਰਾਹ ਤੇ ਚੱਲਦੇ ਹਾਂ ਪੈਸੇ ਦੇ ਦਿਓ ਗਵਾਤ ਖਤਮ ਹੈ ਠੀਕ ਹੈ ਨੀ ਇਹ ਹੱਕ ਹਲਾਲ ਦੀ ਕਮਾਈ ਹੈ ਮੁੰਡਿਆਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਤੁਸੀਂ ਪੈਸੇ ਚੋਰੀ ਕਰੇ ਆਂ ਉਹ ਤੋਂ ਬਾਅਦ ਤੁਸੀਂ ਪੈਸੇ ਕਿੱਥੇ ਰੱਖੇ ਆਂ ਜਾਂ ਚੋਰ ਦਾ ਸਾਥ ਨਹੀਂ ਤੁਸੀਂ ਦਿੰਦੇ ਉਹ ਤਾਂ ਜੇਲ੍ਹ ਆਣਾ ਨਾ ਕਿਤਾ ਜਾ ਤੁਸੀਂ ਨੇ ਇਸੇ ਪੁੱਛ ਰਿਹਾ ਚੈਲੰਜਰ ਕਹਿੰਦੇ ਕਿ ਆਏ ਇਹ ਨਹੀਂ ਪਤਾ ਮੈਂ ਕੋਈ ਅਸੂਮ ਨਹੀਂ ਆਪਾਂ ਪੈਸੇ ਪਕੜਾਓ ਜੀ ਜੋ 40000 40000 ਰੁਪਏ ਦੇ ਦਿਆ ਹਾਂ ਇਸਨੇ ਚੋਰੀ ਕੀਤੀ ਆ ਤੁਹਾਡੇ ਬੇਟੇ ਨੇ ਹੋ 40000 ਫਲੈਟ ਵਾਲ ਮੜੀ ਆਪਣੇ ਭਾਈ ਨੇ ਚੋਰੀ ਕਰੀ ਹੈ ਜਲਦੀ ਕਰੋ ਜਲਦੀ ਪੈਸੇ ਪਕੜਾਓ ਜਲਦੀ ਜਲਦੀ ਪੈਸੇ ਪਕੜਾਓ ਕਹਾਂ ਰੱਖੇ ਆ 40000 ਰੁਪਏ ਲੜਕੇ ਨੇ ਪਤਾ ਪਕੜਾ ਕੇ ਆ ਵੋ ਹਾਂਜੀ ਰੁਕ ਜਾ ਅੱਗੇ ਚਲੋ ਪੈਸੇ ਦਿਓ ਇਹ ਦੇਖੋ ਪੈਸੇ ਗਿਣਾਓ ਪੈਸੇ ਗਿਣ ਪੈਸੇ ਸਪੈਸ਼ਲ ਸਾਡੀ ਦੁਕਾਨ ਦਾ ਜਿੰਦਾ ਤੋੜਿਆ ਨਾ ਬੰਦਿਆਂ ਨੇ ਤੋੜ ਕੇ ਪੈਸੇ ਲੈ ਕੇ ਆਏ ਤੁਸੀਂ ਪੈਸੇ ਕਿਉਂ ਰੱਖੇ ਆਪਣੇ ਪਾਸ ਕੋਈ ਫੜਿਆ ਪੈਸੇ ਗਿਣੇ ਚਲਦੀ ਯਾਰ 1 2 3 4 5 6 7 8 9 10 ਇਹ ਪੈਸੇ ਦੇਖ ਲਓ ਭਾਈ ਅਸੀਂ ਬਰਾਮਦ ਹੋਏ ਆ ਅੱਧਾ ਸਮਾਨ ਅਸੀਂ ਆ ਕਾਠਗੜ ਤੋਂ ਬਰਾਮਦ ਕਰਿਆ ਅੱਧਾ ਸਮਾਨ ਅਸੀਂ ਇੱਥੋਂ ਬਰਾਮਦ ਕਰਿਆ ਅੱਧੇ ਪੈਸੇ ਉੱਥੋਂ ਬਰਾਮਦ ਕਰਿਆ ਆ ਦੇਖੋ ਅੱਧੇ ਪੈਸੇ ਆ ਬਰਾਮਦ ਹੋਏ ਆ 26 22 23 30 ਜਲਦੀ ਕਹਿਣੋ ਨਹੀਂ ਤਾਂ ਵੀ ਤਾਂ ਸਾਥ ਮੇ ਥਾਣੇ ਚੱਲ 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 ਕੀ ਹਾਲ ਹੈ ਇੱਕ ਮਿੰਟ ਕੋਲ ਹੋਰ ਕਹਾ ਹੋਰ ਨਿਕਾਲੋ ਕੀ ਕਰ ਕੇ ਮੈਂ ਤਾਂ ਮਾਂ ਤੋਂ ਕੋਈ ਪੈਸੇ ਨਹੀਂ ਜੇ ਪੈਸੇ ਸੀ ਨਾ ਦਈਏ ਤੇ ਜੇ ਪੈਸੇ ਦਈਏ ਤੇ ਕੋਈ ਆਖਾਂ ਦੇ ਆ ਗਿਆ ਹਾਂ ਬਸ ਹਾਂ ਜੀ ਦੇਖਣਾ ਮੈਂ ਤਾਂ ਬੜਾ ਫਸਾਇਆ ਲੜਕਾ ਬੇਫਾਲਤੂ ਅਭੀ ਮੈਂ ਮਾਸੇ ਭਾਈ ਜੀ ਇਹ 41 41000 ਤੋਂ ਇਹ ਬਰਾਮਦ ਹੋਇਆ ਹੈ ਤੋ 30000 ਹੋ ਗਿਆ ਤੁਹਾਡੇ ਕੋਲ 30000 ਰੁਪਇਆ ਆ ਬਰਾਮਦ ਹੋਇਆ ਇਹ ਖੋਲ ਕੇ ਦਿਖਾ ਤੇ ਕੈਸ਼ ਕਿੰਨਾ ਚੋਰੀ ਹੋਇਆ ਭਾਈ ਤੁਹਾਡਾ ਕੈਸ਼ ਕਿੰਨਾ ਚੋਰੀ ਹੋਇਆ ਤੁਹਾਡਾ ਸਵਾ ਲੱਖ ਰੁਪਏ ਸਵਾ ਲੱਖ ਰੁਪਏ ਸਿੱਕੇ ਦੇ 20000 ਕੇ ਉਹ ਨਹੀਂ ਹੋਏ ਹਲੇ ਦੀ ਕਬਰ ਸਵਾ ਲੱਖ ਰੁਪਏ ਮੈਂ ਖਰਚੂ ਕਰਕੇ ਚਿੱਤਾਂ ਸਵਾ ਲੱਖ ਰੁਪਏ ਕੈਸ਼ ਚੋਰੀ ਹੋਇਆ ਇਹ ਤਾਂ ਵੀ ਨਾਏ ਇਹ ਤਾਂ ਨੀਚੇ ਵਾਲੇ ਕੋ ਉਸਕੋ ਸਵਾ ਲੱਖ ਰੁਪਏ ਚੋਰੀ ਹੋਇਆ ਉਹਦੇ ਵਿੱਚੋਂ ਸਿਰਫ 70000 ਬਰਾਮਦ ਹੋਇਆ ਤੂੰ ਪੁੱਛੇ ਨਹੀਂ ਮਾਰੇ ਤੇ ਸੜੇ ਦੇ ਥੱਪੜ ਤੁਸੀਂ ਸੜਿਓ ਬਾਹਰ ਤੋਂ ਆ ਕੇ ਉਹਨੇ ਪੰਜਾਬ ਦੇ ਵਿੱਚ ਗੰਦ ਪਾਇਆ ਓਏ ਆ ਵੀ ਭੈਣ ਖੇਡਾਉਣੇ ਓਏ ਨਾ ਮੈਂ ਨਾ ਚਲ ਚੱਲ ਚੋ ਸਿਰਫ ਛੋਟੇ ਕਰਕੇ ਛੱਡ ਰਹੇ ਆਈ ਸਮਝ ਗੱਲ ਬੱਚਿਆਂ ਕਰਕੇ ਛੱਡ ਰਹੇ ਆ ਪਰ ਇਹ ਤੁਸੀਂ ਗਲਤ ਬੰਦਿਆਂ ਦਾ ਸਾਥ ਦਿੰਨੇ ਆ ਓਰੇ ਤੁਸੀਂ ਪੈਸੇ ਬਿਨਾਂ ਪੁੱਛੇ ਕਾਤੇ ਰੱਖ ਰਹੇ ਹੋ ਚੋਰੀ ਗਲਤ ਕਰ ਰਹੇ ਹੈਂ ਆ ਦੇਖੋ ਚੋਰੀ ਕਰਨੀ ਗਲਤ ਹੈ ਨਾ ਚੋਰੀ ਕਰਨਾ ਗਲਤ ਹੈ ਚੋਰੀ ਦਾ ਸਾਥ ਦੇਣ ਵਾਲਾ ਵੀ ਗਲਤ ਹੈ ਹਾਂ ਸਹੀ ਹਾਂ ਤਾਂ ਐਸੇ ਰੱਖ ਲੈਣ ਕਿ ਇਹ ਬਤਾ ਦੇਣਾ ਚਾਹੀਦਾ ਚਲ آپ کو پتہ نہیں دہاڑی والا بندہ پیسے کہاں سے لے کے آ رہا ہے وہ سوا لاکھ روپے چرایا اس نے دو لاکھ کا مال ہے اس کا دکان سے چلو بھائی جی چلو فٹافٹ چلو